ਕਮਾਨ ਵਿਖੇ ਪ੍ਰਾਪਰਟੀ ਡੀਲਰ ਦੇ ਦਫਤਰ ਤੇ ਦਿਨ ਦਿਹਾੜੇ ਚੱਲਿਆ ਗੋਲੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਮਾਨ ਵਿਖੇ ਪਿਛਲੇ ਕੁਝ ਸਮੇਂ ਵਿੱਚ ਵੱਖ-ਵੱਖ ਕਾਰੋਬਾਰੀਆਂ ਨੂੰ ਫਰੋਤੀਆਂ ਦੀਆਂ ਧਮਕੀਆਂ ਮਿਲ ਰਹੀਆਂ ਸਨ ਇਸ ਸਬੰਧੀ মিডিਆ ਨਾਲ ਗੱਲਬਾਤ ਕਰਦਿਆਂ ਪ੍ਰਾਪਰਟੀ ਡੀਲਰ ਸੁਖਵਿੰਦਰ ਸਿੰਘ ਸਾਹਬ ਕਾ ਸਰਪੰਚ ਸੁੱਖਾ ਨੇ ਦੱਸਿਆ ਕਿ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ 50 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਇਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਲਿਖ ਕੇ ਸ਼ਿਕਾਇਤ ਕੀਤੀ ਪਰ ਅੱਜ ਦਿਨ ਦਿਹਾੜੇ 2:30 ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੋਟਰਸਾਈਕਲ 'ਤੇ ਸਵਾਰ ਹੋ ਕੇ ਮੇਰੇ ਦਫ਼ਤਰ ਦਾ ਬਾਹਰ ਸ਼ਰੇਆਮ ਗੋਲੀਆਂ ਚਲਾ ਕੇ ਚਲੇ ਗਏ ਦੋ ਗੋਲੀਆਂ ਉਹਨਾਂ ਦੇ ਦਫ਼ਤਰ ਦੇ ਸ਼ੀਸ਼ੇ ਵਿੱਚੋਂ ਲੰਗੀਆਂ ਹੋਈਆਂ ਦੀਵਾਰਾਂ 'ਚ ਜਾਵਦੀਆਂ ਜਿਸ ਦੌਰਾਨ ਦਫ਼ਤਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਇਸ ਮੌਕੇ ਤੇ ਥਾਣਾ ਕਮਾਨ ਦੇ ਮੁਖੀ ਵਿਕਰਮ ਸਿੰਘ ਨੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਹਾਂਜੀ ਭਾਈ ਤੁਹਾਡਾ ਸੋ ਬਨਾਮ ਕੀ ਹੈ ਸੁਖਵਿੰਦਰ ਸਿੰਘ ਸੁਖਾ ਪਰਵਾਦੀ ਬ੍ਰੋ ਆਹ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਬੱਲੂਵਾਲੀਆ ਬਦਰਾਮਪੁਰ ਇਨਸਾਬਾ ਸਰਪੰਚਾਂ ਹਾਂ ਤੇ ਅੱਜ ਜਿਹੜੀ ਘਟਨਾ ਵਾਪਰੀ ਗੋਲੀ ਚੱਲਣ ਦੀ ਤੁਹਾਡੇ ਦਫ਼ਤਰ ਦੇ ਉੱਪਰ ਇਹਦੇ ਸੰਬੰਧ ਵਿੱਚ ਕੀ ਕਹਿੰਦੇ ਇਹਦੇ ਸੰਬੰਧ ਵਿੱਚ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਇਹ ਕਾਲਾਂ ਹੁੰਦੀਆਂ ਵੀ ਹਾਂ 50 ਲੱਖ ਰੁਪਈਆ ਦਿਓ ਤੇ ਮੈਂ ਉਹ ਬੋਲਦਾ ਬਿਲਾ ਬੋਲਦਾ ਬਿਲਾ ਮਾਂਗਾ ਇਹ ਲਾ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਜ਼ੀ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦਾ ਕੰਮ ਗਏ ਆ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਕਿ ਘਰੋਂ ਗੋਆਂਢੀਆਂ ਦੱਸਿਆ ਕਿ ਤੁਹਾਡੇ ਦਫ਼ਤਰ ਦੇ ਚੀ ਗੋਲੀਆਂ ਚੱਲ ਗਏ ਆ ਕਿੰਨੀਆਂ ਗੋਲੀਆਂ ਚੱਲੀਆਂ ਜੀ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹ ਤਾਂ ਦਿਖ ਨਹੀਂ ਉੱਥੇ ਡਿੱਗ ਪਈ ਖੜੀ ਉੱਥੇ ਉਸ ਤਰ੍ਹਾਂ ਹੀ ਠੀਕ ਹੈ ਹੁਣੇ ਹੁਣੇ ਜੀ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫ਼ਤਰ ਦੇ ਆਰਪਾਰ ਗੱਡੀ ਲੱਗੀ ਆਰਪਾਰ ਵਜਈ ਜਾਂਦੀ ਤੇ ਜਿਹੜੇ ਤੁਸੀਂ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ ਉਹਦੇ ਵਿੱਚ ਪੁਲਿਸ ਨੇ ਤੁਹਾਡੇ ਕੋਈ ਪੁਲਿਸ ਕਹਿੰਦੇ ਆ ਜੀ ਬੰਦੇ ਫੜ ਡੇ ਫੜੇ ਆ ਉਹ ਅੱਜ ਜੀ ਪਰਫਾਰਮ ਨਹੀਂ ਹੁਣ ਤੁਸੀਂ ਕੀ ਇਨਸਾਫ ਕਰਦੇ ਜੀ ਅਈ ਉਹ ਤੁਮਨੇ ਆਵੇ ਜਿਹੜੇ ਬੰਦੇ ਜਿਹੜੇ ਇਹrarrti answer ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਛੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੀ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਲਸ ਵਪਾਰੀ ਆ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁੰਡੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦ ਦਾ ਇਦਾਂ ਇਦਾਂ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ ਧਮਕੀਆਂ ਦੇਣਗੀਆਂ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਕਾਰਗੁਜ਼ਾਰੀ ਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜੇ ਠਾਣੇ ਦੇ ਵਿੱਚ ਇਨੇ ਜੋਗੇ ਹੈਗੇ ਵਿਚਾਰੇ ਕਲੀ ਜਾਣਦੇ ਆ ਜੀ ਤੇ ਵੱਧ ਤੋਂ ਵੱਧ ਇਹਦੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ। ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।